ਤਾਂ ਹੁਣ ਆਪਾਂ ਆਉਣੇ ਜੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲ ਕਿ ਬਲਕੌਰ ਸਿੰਘ ਨੇ ਆਖਰਕਾਰ ਹੁਣ ਸਾਫ਼ ਕੀਤਾ ਨਹੀਂ ਕੀਤਾ, ਇਹ ਵੀ ਨਹੀਂ ਪਤਾ ਹਜੇ।
ਜੀ ਜੀ
ਮਤਲਬ ਹਾਂ, ਉਲਝਣ ਜਿਹੀ ਵਾਲਾ ਕੰਮ ਆ।
ਨਹੀਂ, ਕੁਝ ਵੀ ਨਹੀਂ ਸਮਝ ਆ ਰਹੀ ਉੱਥੇ ਤਾਂ। ਮੈਂ ਕੱਲ ਵੀ ਦੇਖ ਰਿਹਾ ਸੀਗਾ ਪਰਮੀਤ ਵੀਰੇ ਕਿ ਜਿਸ ਵੇਲੇ ਇਹ ਸਾਰਾ ਤਾਮਝਾਮ ਕੀਤਾ ਜਾ ਰਿਹਾ ਸੀ, ਬਾਜਵਾ ਸਾਹਿਬ ਬੋਲ ਬੋਲ ਰਹੇ ਸੀਗੇ, ਪਿੱਛੇ ਬੈਠੇ ਬਲਕੌਰ ਸਿੰਘ ਦੇ ਚਿਹਰੇ ਨੂੰ ਪੜੋ ਤੁਸੀਂ, ਮਤਲਬ ਕਿ ਇਸ ਤਰ੍ਹਾਂ ਲੱਗਾ ਹੋਵੇ ਕਿ ਜਿੱਦਾਂ ਨਾ ਵੀ ਕੋਈ ਬੰਦਾ ਯਾਰ ਬੇਵਸ ਜਿਹਾ ਹੈ।
ਹੂੰ ਹੂੰ ਹਾਂ, ਫੜ ਕੇ ਬਿਠਾਇਆ ਹੋਵੇ ਬਸ, ਕੀ ਬੈਠਣਾ ਨਹੀਂ ਸੀ
ਮਤਲਬ ਕਿ ਸਿਆਸਤ ਯਾਰ ਇੰਨਾ ਨਿੱਜੀ ਜ਼ਿੰਦਗੀ 'ਚ ਵੀ ਚਲੇ ਜਾਂਦੀ ਆ, ਪੱਤਰਕਾਰਤਾ ਤਾਂ ਜਾਂਦੀ ਜਾਂਦੀ ਸੀਗੀ, ਸਿਆਸਤ ਇੱਥੋਂ ਤੱਕ ਚਲੇ ਜਾਂਦੀ ਆ।
ਜੀ।
ਮੈਂ ਤਾਂ ਸੁਣ ਹੋ ਜਾਂਦਾ ਕਿ ਯਾਰ ਆਪਾਂ ਠੀਕ ਹੀ ਆ ਨਾ, ਕਿ ਆਰਾਮ ਨਾਲ ਘੱਟੋ ਘੱਟ ਸੌਂ ਜਾਂਦੇ।
ਹੂੰ
ਠੀਕ ਆ, ਆਵਾਜ਼ਾਰੀ ਹਰੇਕ ਤਰ੍ਹਾਂ ਦੇ ਬੰਦੇ ਨੂੰ ਹੁੰਦੀ ਹੈ, ਜਿਹੜਾ ਵੀ ਕਿਸੇ ਖੇਤਰ 'ਚ ਹੋਵੇ ਥੋੜ੍ਹੀ ਹੁੰਦੀ ਆ ਨਿੱਜੀ ਜ਼ਿੰਦਗੀ 'ਚ, ਕਿ ਯਾਰ ਆਹ ਤਾਂ ਬਿਲਕੁਲ ਹੀ ਧੱਕਾ ਹੀ ਆ।
ਹੂੰ
ਕਦੇ ਕੋਈ ਖਬਰ ਲਵਾ ਦਿੰਦਾ ਹੈ, ਆਹ ਹੋ ਰਿਹਾ, ਆਹ ਹੋ ਰਿਹਾ। ਜਦੋਂ ਉਹਨਾਂ ਨੇ ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਕਿ ਯਾਰ ਕੱਲ੍ਹ ਤੇ ਜਵਾਕ ਆਇਆ ਉਹਨਾਂ ਦੇ ਘਰ, ਅਗਲੇ ਨੂੰ ਫੈਸਲਾ ਕਰਨ ਦਿਓ, ਠੀਕ ਹੈ ਨਾ।
ਬਿਲਕੁਲ।
ਖਬਰਾਂ ਸਾਡੇ ਕੋਲ ਵੀ ਬਥੇਰੀ ਤਰ੍ਹਾਂ ਦੀਆਂ ਸੀ, ਆਉਂਦੀਆਂ ਜਾਂਦੀਆਂ, ਤੁਹਾਨੂੰ ਪਤਾ ਹੀ ਹੈ, ਤੁਰਦੇ ਫਿਰਦੇ ਜਦੋਂ ਆਪਾਂ ਆਉਂਦੇ ਆ ਤਾਂ ਬਈ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਅਧਿਕਾਰ ਹੈ ਨਾ ਕਿ ਬਈ ਉਹਨਾਂ ਨੇ ਕੀ ਫੈਸਲਾ ਕਰਨਾ, ਬਈ ਉਹਨਾਂ ਨੇ ਕਿਸ ਦਿਸ਼ਾ ਵੱਲ ਜਾਣਾ।
ਹੂੰ ਹੂੰ
ਕੋਈ ਇੱਥੋਂ ਖਬਰ ਲਵਾ ਦਿੰਦਾ, ਕੋਈ ਉੱਥੋਂ ਲਵਾ ਦਿੰਦਾ। ਹੁਣ ਹੋਇਆ ਕੀ ਆ, ਮੈਨੂੰ ਜਿੰਨੀ ਕੁ ਸਮਝ ਪਈ ਆ ਕਿ ਮੇਰੇ ਖਿਆਲ ਦੇ ਨਾਲ ਉਹ ਖਫਾ ਨਜ਼ਰ ਆਏ ਇਹਨਾਂ ਨਾਲ, ਤੇ ਜਿਹੜਾ ਪੈਵੀ ਮਤਲਬ ਕਿ ਆ ਸਿੱਧੂ ਸਾਹਿਬ ਬਠਿੰਡੇ ਜਿਹੜੇ ਆਏ, ਜੀਤਮਿੰਦਰ ਸਿੱਧੂ, ਉਹ ਆਪਾਂ ਛੋਟਾ ਨਾਮ ਲੈ ਦਿੰਦੇ।
ਹਾਂਜੀ। ਹੂੰ ਹਾਂਜੀ, ਜੀਤਮਿੰਦਰ ਸਿੱਧੂ ਪੈਵੀ ਕੱਚਾ ਨਾਮ ਉਹਨਾਂ ਦਾ।
ਹਾਂਜੀ ਹਾਂਜੀ। ਤਾਂ ਮਤਲਬ ਕਿ ਉਹ ਫਿਰ ਸ਼ਾਇਦ ਗਿਆ ਹੋਏਗਾ ਬਾਜਵਾ ਹੋਰਾਂ ਕੋਲ ਕਿ ਭਾਈ ਆਹ ਗੱਲ ਹੈ, ਤੇ ਉਹ ਉੱਥੇ ਆ ਕੇ ਪੰਚਾਇਤ ਲੈ ਕੇ ਕਿ ਹਾਂ ਭਾਈ ਬਲਕੌਰ ਸਿੰਘ ਜੀ ਤੁਸੀਂ ਬੈਠੋ ਫਿਰ ਸਾਡੇ ਨਾਲ।
ਹੂੰ ਹੂੰ ਹੂੰ
ਹੁਣ ਉਹਨਾਂ ਨੇ ਆਪ ਹੀ ਬਲਕੌਰ ਸਿੰਘ ਦੀ ਤਾਂ ਸਟੇਟਮੈਂਟ ਕੋਈ ਆਈ ਹੋ ਨਹੀਂ ਹੁਣ ਤੱਕ।
ਨਹੀਂ, ਸਟੇਟਮੈਂਟ ਵਿੱਚ ਹੈਗੀ ਉਹਦੇ, ਉਹਦੇ ਵਿੱਚ ਹੈਗੀ, ਉਹ ਬੋਲਿਆ ਉਹ
ਅੱਛਾ ਜੀ, ਅੱਛਾ ਜੀ, ਨਹੀਂ ਇਹ ਅੱਜ ਦੇ ਅਖਬਾਰਾਂ 'ਚ ਨਹੀਂ ਆਈ ਕਿਤੇ।
ਨਹੀਂ, ਉਸ ਦੀ ਵੀਡੀਓ 'ਚ ਹੈਗੀ ਸੀ।
ਅੱਛਾ ਜੀ,
ਉਹ ਨਾ partap singh bajwa ਨੇ ਇੱਕ ਲਾਈਵ ਕੀਤਾ ਸੀ, ਉਹ 'ਚ ਜਦੋਂ ਉਹ ਬੋਲਦੇ ਆ ਚਮਕੌਰ ਸਿੰਘ, ਉਦੋਂ ਲਾਈਵ ਕਰ ਦਿੰਦੇ ਆ, ਉਦੋਂ ਬਾਅਦ ਬੋਲੇ ਬਲਕੌਰ ਸਿੰਘ।
ਓਕੇ ਜੀ। ਚਮਕੌਰ ਸਿੰਘ ਦੇ ਬੋਲਣ ਤੇ ਲਾਈਵ ਕੱਟ ਦਿੱਤਾ ਜਾਂਦਾ। ਕਿਉਂ ਕੱਟ ਦਿੱਤਾ ਜਾਂਦਾ, ਇਹ ਵੀ ਇੱਕ ਬਹੁਤ ਕਹਿ ਲਓ ਕਿ ਅੱਛਾ ਬਾਜਵਾ ਨੇ,
ਹਾਂ, ਮਤਲਬ ਉਹਨਾਂ ਨੇ ਐ ਇਸ਼ਾਰਾ ਕੀਤਾ। ਹਾਂ, ਮਤਲਬ ਐ ਇਸ਼ਾਰਾ ਕਰ ਰਹੇ ਸੀ ਵੀਡੀਓ 'ਚ। ਉਦੋਂ ਨੇ ਪੁੱਛਿਆ ਹੋਣਾ ਕਿਸੇ ਨੇ ਕੱਟ ਦਿੱਤੀ, ਉਹਨੇ ਕਹਤਾ
ਅੱਛਾ ਅੱਛਾ ਕੁਝ ਖਬਰਾਂ 'ਚ ਇਹ ਵੀ ਕਿਹਾ ਗਿਆ ਕਿ ਚਮਕੌਰ ਸਿੰਘ ਨੇ ਕਿਹਾ ਕਿ ਰਾਜ ਸਭਾ ਦੀ ਸੀਟ ਆਫਰ ਕੀਤੀ ਗਈ।
ਬਿਲਕੁਲ ਜੀ।
ਅੱਛਾ, ਲਾਈਵ ਸ਼ਾਇਦ ਇਸੇ ਕਰਕੇ ਫਿਰ ਉਹਨਾਂ ਨੂੰ ਪਤਾ ਹੋਏਗਾ ਕਿ ਇਹਨਾਂ ਨੇ ਕੋਈ ਗੱਲ ਕਹਿ ਦੇਣੀ ਹੈ, ਕਿਉਂਕਿ ਅੰਦਰ ਜੇ ਕੋਈ ਗੱਲ ਚੱਲੀ ਹੋਏਗੀ ਤਾਂ ਉਹਨਾਂ ਨੂੰ ਪਤਾ ਵੀ ਇਹ ਗੱਲ ਕਹਿ ਨਾ ਦੇਣ।
ਹੂੰ ਹੂੰ
ਓਕੇ, ਅੱਛਾ, ਇਸ ਕਰਕੇ ਉਹਨਾਂ ਦਾ ਲਾਈਵ ਕੱਟ ਦਿੱਤਾ ਗਿਆ। ਪਰ ਨਿਊਜ਼ ਅਠਾਰਾਂ ਵਾਲਿਆਂ ਨੇ ਉਹ ਖਬਰ ਚਲਾਈ ਮੁੜ ਕੇ, ਉਹਨਾਂ ਦੇ ਮੈਂ ਵੈਬਸਾਈਟ ਤੇ ਵੀ ਉਹ ਖਬਰ ਪੜ੍ਹੀ ਆ ਕਿ ਬਈ ਉਹਨਾਂ ਨੇ ਕਿਹਾ ਕਿ ਸਾਨੂੰ ਰਾਜ ਸਭਾ ਦੀ ਸੀਟ ਜਿਹੜੀ ਆ ਆਫਰ ਕੀਤੀ ਗਈ, ਤਾਂ ਫਿਰ ਸਾਫ਼ ਹੋ ਜਾਂਦਾ, ਸਪਸ਼ਟ ਹੋ ਜਾਂਦਾ ਕਿ ਕਿਸ ਤਰ੍ਹਾਂ ਸਮਰਥਨ ਲੈਣ ਵਾਸਤੇ ਤੁਸੀਂ ਉਹ ਸਿਆਸੀ ਪਰਿਵਾਰ ਨੂੰ ਇਸਤੇਮਾਲ ਕਰ ਰਹੇ ਹੋ।
ਹੂੰ ਹੂੰ ਆਫਰ ਕੀਤੀ ਗਈ ਆ, ਉਹ ਕਹਿ ਰਹੇ ਆ। ਹੂੰ ਬਿਲਕੁਲ।
ਇਸਤੇਮਾਲ ਸ਼ਬਦ ਮੈਂ ਇਸ ਕਰਕੇ ਹੀ ਇਸਤੇਮਾਲ ਕਰ ਰਿਹਾ ਕਿ ਯਾਰ ਤੁਸੀਂ ਉਹਨਾਂ ਨੂੰ ਛੱਡ ਦਿਓ, ਤੁਸੀਂ ਇਹ ਕਹਿ ਦਿਓ ਕਿ ਬਾਈ ਜਿੱਥੇ ਉਹ ਪਰਿਵਾਰ ਜਾਣਾ ਚਾਹੇਗਾ, ਜੇ ਉਹ ਸਾਡੇ ਤੋਂ ਮਤਲਬ ਕਿ ਇਹ ਕਹੇਗਾ ਟਿਕਟ ਚਾਹੀਦੀ ਹੈ ਤਾਂ ਅਸੀਂ ਟਿਕਟ ਦੇ ਦਿਆਂਗੇ, ਜੇ ਉਹਨਾਂ ਨੂੰ ਡਾਇਰੈਕਟਲੀ ਰਾਜ ਸਭਾ ਦੇ ਵਿੱਚ ਐਂਟਰੀ ਚਾਹੀਦੀ ਅਸੀਂ ਦੇ ਦਿਆਂਗੇ ਆਪਦੇ ਕੋਟੇ 'ਚੋਂ।
ਹੂੰ ਹੂੰ ਹੂੰ
ਠੀਕ ਹੈ ਨਾ ਜੀ। ਕੱਲ੍ਹ ਨੂੰ ਜਦੋਂ, ਹੁਣ ਤਾਂ ਇਹਨਾਂ ਦੀ ਵਾਰੀ ਹੋਈ ਨਹੀਂ ਆਉਣੀ, ਉਹ ਤਾਂ ਬਾਅਦ 'ਚ ਹੀ ਆਊਗੀ ਨਾ।
ਹੂੰ ਬਿਲਕੁਲ।
ਹੁਣ ਤਾਂ ਰਾਜ ਸਭਾ 'ਚ ਚੱਢਾ ਸਾਹਿਬ ਹੋਰੀ ਬੈਠੇ ਨੇ, ਦੋ ਤਿੰਨ ਜਿਹੜੇ ਬੈਠੇ ਨੇ ਵੱਡੇ ਕਾਰੋਬਾਰੀ, ਇੱਕ ਖਿਡਾਰੀ ਬੈਠਾ, ਉਹ ਹੁਣ ਛੇ ਸਾਲਾਂ ਬਾਅਦ ਜਦੋਂ ਜਾਣਗੇ ਫੇਰ ਹੀ ਪਤਾ ਲੱਗੇਗਾ।
ਹੂੰ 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 ਉਹ ਤਾਂ ਅਠਾਈ 'ਚ ਵੇਖੋ।
ਕਿੰਨੀ ਟਰਮ ਹੁੰਦੀ ਇਹਨਾਂ ਦੀ, ਛੇ ਸਾਲ ਕਿ ਪੰਜ?
ਹਾਂਜੀ, ਛੇ ਸਾਲ ਦੀ।
ਛੇ ਸਾਲ, ਤਾਂ ਉਦੋਂ ਬਾਅਦ ਹੀ ਪਤਾ ਲੱਗੂਗਾ।
ਹੂੰ
ਤਾਂ ਹੁਣ ਗੱਲ ਇਹ ਹੈ ਕਿ ਬਈ ਤੁਸੀਂ ਐਵੇਂ ਰੋਲ ਘਚੋਲਾ ਪਾਇਆ, ਤੁਸੀਂ ਕਹੋ ਕਿ ਬਈ ਜਿੱਥੇ ਉਹ ਪਰਿਵਾਰ ਕਹੂਗਾ ਉਹ ਠੀਕ ਹੈ, ਉਹਨਾਂ ਦੀ ਰਜ਼ਾਮੰਦੀ ਠੀਕ ਹੈ।
ਹੂੰ ਬਿਲਕੁਲ। ਬਲਕੌਰ ਸਿੰਘ ਬੋਰਿਸ ਕਹਿ ਰਹੇ ਸੀ ਕਿ ਮੇਰੇ ਪੁੱਤ ਬਾਰੇ ਕੋਈ ਗੱਲ ਕਰ ਹੀ ਨਹੀਂ ਰਿਹਾ, ਇਨਸਾਫ ਦੀ ਗੱਲ।
ਆ ਬਸ ਉਹੀ ਆਪਦੀਆਂ ਰਾਜਨੀਤਿਕ ਇੱਛਾਵਾਂ ਨੇ, ਆਕਾਂਖਿਆਵਾਂ ਨੇ।
ਹੂੰ ਹੂੰ
ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ 'ਚ ਛੱਡ ਦੇਣਾ ਚਾਹੀਦਾ। ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਉਹ ਆਪੇ ਐਨਾਲਿਸਿਸ ਕਰ ਲੈਣਗੇ ਕਿ ਕਿਹਨੂੰ ਸਪੋਰਟ ਕਰਨੀ ਹੈ।
ਤਾਂ ਹੀ partap singh bajwa ਕਹਿ ਰਹੇ ਸੀ ਨਾ ਕਿ ਦੇਖੋ ਜੀ, ਹਜੇ ਤਾਂ ਚੋਣ ਮਾਹੌਲ ਬਣ ਰਿਹਾ, ਅਸੀਂ ਸਿੱਧੂ ਮੂਸੇਵਾਲੇ ਦੀ ਪੂਰੀ ਗੱਲ ਕਰਾਂਗੇ, ਪੂਰੀ ਚੋਣ ਕੰਪੇਨ ਉਹਦੇ ਨਾਮ ਤੇ ਲੜਾਂਗੇ।
ਚਲੋ ਠੀਕ ਹੈ ਜੀ, ਉਹ ਕਿਉਂ ਕਰੋਗੇ ਤੁਸੀਂ ਹੁਣ?
ਤਾਂ ਹੀ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਬੋਲਦੇ ਨੇ।
ਮਤਲਬ ਕਿ ਅੱਛਾ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਸੰਸਦ ਜਿਹੜੀ ਸੀਗੀ ਸੋਲ੍ਹਵੀਂ, ਉਹ ਕਿੰਨੀ ਦੇਰ ਰਹੀ ਆ?
ਹੂੰ
ਮਈ 'ਚ ਡੈਥ ਹੁੰਦੀ ਹੈ ਤੇ ਕੋਡ ਆਫ ਕੰਡਕਟ ਤੇ ਗਾਂਹ ਆ ਕੇ ਚੌਵੀ 'ਚ ਲੱਗਦਾ ਹੈ ਨਾ।
ਜੀ ਜੀ
ਤੇ ਤੁਹਾਡੇ ਉੱਥੇ ਮੈਂਬਰ ਪਾਰਲੀਮੈਂਟ ਹੈ ਨਹੀਂ ਸੀਗੇ?
ਹੈਗੇ ਨੇ ਜੀ।
ਕਿੰਨੇ ਸੀ? ਪੰਜ।
ਹੂੰ
ਇਹ ਕੀ ਉੱਥੇ ਸੌਣ ਹੀ ਜਾਂਦੇ ਨੇ, ਕਚੋਰੀਆਂ ਖਾਣ ਹੀ ਜਾਂਦੇ ਆ? ਫਿਰ ਉਦੋਂ ਗੱਲ ਕਿਉਂ ਨਹੀਂ ਕੀਤੀ ਤੁਸੀਂ? ਹੁਣ ਕੰਪੇਨ 'ਚ ਗੱਲ ਕਰੋਗੇ ਕਿ ਕੰਪੇਨ 'ਚ ਉਸ ਚੀਜ਼ ਨੂੰ ਨਾਲ ਜੋੜ ਲਿਆ ਜਾਵੇ।
ਹੂੰ
ਸਿਮਰਨਜੀਤ ਸਿੰਘ ਮਾਨ ਵੀ ਫੋਟੋ ਲਾ ਲੈਣਗੇ, ਤੁਸੀਂ ਵੀ ਚਲਾ ਲਓਗੇ, ਬਸ ਠੀਕ ਠਾਕ ਹੈ।
ਹੂੰ ਹੂੰ
ਠੀਕ ਹੈ ਨਾ। ਸਿਮਰਨਜੀਤ ਸਿੰਘ ਮਾਨ ਨੇ ਵੀ ਫੋਟੋ ਇਸਤੇਮਾਲ ਕੀਤੀ ਸੀ ਬਾਈ ਇਲੈਕਸ਼ਨ, ਫਿਰ ਕਿੰਨੀ ਕੁ ਗੱਲ ਹੋਈ?
ਬਿਲਕੁਲ ਜੀ। ਹਾਂ, ਕਹਿੰਦਾ ਵੋਟਾਂ ਬਟੋਰਨ ਦਾ ਇੱਕ ਮੁੱਦਾ ਰਹਿ ਗਿਆ।
ਉਹੀ ਹੈ ਨਾ, ਕੌਣ, ਬਸ ਤੁਹਾਨੂੰ ਪਤਾ ਹੀ ਆ ਕਿਹੜੀਆਂ ਗੱਲਾਂ ਨੇ ਜੀ।
ਚਮਕੌਰ ਸਿੰਘ ਤੇ ਇਹ ਵੀ ਕਹਿ ਰਹੇ ਸੀ ਜੀਤ ਮਹਿੰਦਰ ਸਾਹਿਬ ਨੂੰ ਕਿ ਦੇਖਿਓ ਜੀ ਕਿਤੇ ਜਿੱਤ ਕੇ ਬੀਜੇਪੀ ਨਾਲ ਰਲ ਜਿਓ।
ਜੀ ਅੱਛਾ ਜੀ,
ਉਹਨੇ ਗੱਲ ਵੀ ਕਹੀ ਹੈ ਕਿ ਸਾਨੂੰ ਸਖਤ ਨਫ਼ਰਤ ਆ ਉਹਨਾਂ ਨਾਲ, ਕਿਤੇ ਹਾਂ ਕਿਤੇ ਬੀਜੇਪੀ ਨਾ ਜਾ ਕੇ ਜੁਆਇਨ ਕਰ ਲਿਓ।
ਭਾਜਪਾ ਕਿਹਨਾਂ ਨੂੰ ਕਹਿ ਰਹੇ ਸਨ? partap singh bajwa.
ਜੀਤ ਮਹਿੰਦਰ ਸਿੱਧੂ ਨੂੰ ਕਹਿ ਰਹੇ ਹੋ ਮੈਨੂੰ ਲੱਗਦਾ।
ਅੱਛਾ, ਜੀਤ ਮਹਿੰਦਰ ਸਿੰਘ ਸਿੱਧੂ। ਆਓ ਚਲੋ, ਇਹਨਾਂ ਨੂੰ partap singh bajwa ਮੋਹਰੀ ਸਨ, ਹੋ ਸਕਦਾ ਇਹਨਾਂ ਨੂੰ ਸੁਣਾਇਆ ਹੋਵੇ,
ਹੂੰ ਬਿਲਕੁਲ ਜੀ। ਪਰ ਇੱਕ ਖਾਸ ਗੱਲ ਹੋਰ ਵੀ ਆ, ਕੱਲ ਰਾਜਾ ਵੜਿੰਗ ਜੀ ਵੀ ਤਲਵੰਡੀ ਸਾਬੋ ਹੀ ਸੀ।
ਪਰ ਗਏ ਨਹੀਂ,
ਹਾਂ, ਦੋਨੇ ਮੀਆਂ ਬੀਬੀ ਉੱਥੇ ਸੀ, ਸਾਰੇ ਇਕੱਠੇ ਸੀ, ਪਰ ਗਏ ਇਕੱਲੇ partap singh bajwa ਤੇ।
ਪਰ ਗਏ। ਬਸ ਉਹੀ ਹੈ ਨਾ, partap singh bajwa ਹੀ ਕਹਿ ਲਓ ਕਿ ਮੋਹਰੀ ਬਣ ਕੇ ਗਏ।
ਹੂੰ ਹੂੰ ਤਾਂ ਇੱਥੇ ਇੱਕ ਗਰੇਵਾਲ ਘੁੰਮਣ ਗੁਰਮਨ ਹੋਣਾ ਕਮੈਂਟ ਆਇਆ ਕਿ ਚੱਢਾ ਸਾਹਿਬ ਦੀਆਂ ਅੱਖਾਂ ਜ਼ਿਆਦਾ ਖਰਾਬ ਆ,
ਉਹ ਬਹੁਤਾ ਨਾ ਸਾਨੂੰ ਨਾ ਖਰਾਬ ਕਰ ਦਿਓ। ਇੱਕ ਨੇ ਕਿਤੇ ਲਿਖਿਆ ਕੁਝ, ਬੋਲਿਆ ਸ਼ਾਇਦ ਯੂਟਿਊਬਰ ਵੀਡੀਓ ਕਿ ਚੱਡਾ ਵੀ ਇਦਾਂ ਕਰ ਗਿਆ, ਉਦਾਂ ਕਰ।
ਹਾਂ ਹਾਂਜੀ, ਵੀਡੀਓ ਬਣਾਈ ਉਹਨੇ। ਹਾਂਜੀ।
ਅੱਛਾ, ਜਿਹੜੀ ਗੱਲ ਉਹ ਕਹੇ ਆ, ਉਹ ਕਿਹਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਉਹੀ ਗੱਲ ਉਹਨੇ ਕਹੀ।
ਹੂੰ ਹੂੰ ਉਹਦੇ ਪਰ।
ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਕੁਛ ਨਹੀਂ, ਤੇ ਉਹਨੂੰ ਚੱਕ ਕੇ ਚੋਪੜ ਦਿੱਤਾ ਨੇ ਇਹਨਾਂ।
ਹੂੰ
ਉਹਨੇ ਕਿਤੇ ਕਹਿ ਦਿੱਤਾ ਕਿ ਇਹ ਵੀ ਤਾਂ ਵਿਜੇ ਮਾਲੀਆ ਵਰਗਾ ਹੀ ਆ, ਯੂਕੇ ਬੈਠਾ ਆ ਜਾ ਕੇ।
ਹੂੰ ਬਿਲਕੁਲ ਜੀ।
ਤਾਂ ਉਹ ਗੱਲ ਉਹਨੇ ਕਹੀ ਆ ਤਾਂ ਉਹਦੇ ਤੇ ਪਰਚਾ, ਤੇ ਪਰਚਾ ਵੀ ਕਿਹਨੇ ਦਿੱਤਾ? ਇੱਕ ਜਿਹੜੇ ਹੈਗੇ ਇੱਕ ਉਮੀਦਵਾਰ ਐਮ ਐਲ ਏ, ਉਹਨਾਂ ਦੇ ਬੇਟੇ ਵੱਲੋਂ।
ਐਮ ਹਾਂ, ਉਹਨਾਂ ਦੇ ਬੇਟੇ ਵੱਲੋਂ। ਹੂੰ ਮੈਂ ਤਾਂ ਉਹਨਾਂ ਵੇਖਿਆ ਬੇਟਾ ਬੜਾ ਐਕਟਿਵ ਹੈ, ਮੈਂ ਖਿਆਲ ਹੈ ਸ਼ਿਕਾਇਤਾਂ ਕਰ ਰਹੇ ਨੇ।
ਆ ਜੀ ਨਹੀਂ, ਇਹ ਬਸ ਇਹ ਪਰਚੇ ਪੁਰਚੇ ਦੇਣ ਵਾਸਤੇ ਹੀ ਐਕਟਿਵ ਹੈ। ਜੇ ਕਿਤੇ ਪੰਜਾਬ ਦੀ ਕੋਈ ਗੱਲ ਕਰਨੀ ਹੋਵੇ, ਕਿਤੇ ਮੁੱਦੇ ਦੀ ਗੱਲ ਕਰਨੀ ਹੋਵੇ, ਫਿਰ ਇਹਨਾਂ ਨੂੰ ਮਤਲਬ ਕਿ ਨਾ ਜਿੱਦਾਂ ਸੱਪ ਨਹੀਂ ਸੁੰਘ ਜਾਂਦਾ, ਉੱਦਾਂ ਇਹਨਾਂ ਨੂੰ ਗਸ਼ੀ ਪੈ ਜਾਂਦੀ ਆ।
ਹੂੰ ਹੂੰ
ਪਰਚਾ ਕਰਾਉਣਾ ਹੋਵੇ ਤੇ ਆਪਣੇ ਤੇ ਜਿੱਦਣ ਕੋਈ ਗੱਲ ਬਣੀ, ਇਹਨਾਂ ਦੇ ਇੱਕ ਦੂਜੇ ਨੂੰ ਧੱਕੇ ਮਾਰਨਾ ਕਿ ਮੈਂ ਮਿੰਟੂ ਤੇ ਪਰਚਾ ਦੇਣਾ, ਮੈਂ ਦੇਣਾ ਪਰਚਾ।
ਹੂੰ
ਜਿਵੇਂ ਐਮਨੈਸਟੀ ਦੇ ਖਿਲਾਫ ਨਾ ਐਮਨੈਸਟੀ ਇੰਟਰਨੈਸ਼ਨਲ ਹੁੰਦੀ ਸੀ, ਉਹਨਾਂ ਦਾ ਕਰਨਾਟਕ 'ਚ ਇੱਕ ਪ੍ਰੋਗਰਾਮ ਸੀ।
ਜੀ।
ਹੁਣ ਦੇਖੋ ਕਾਂਗਰਸ ਕੀ ਕਰਦੀ ਆ, ਇਹ ਸਾਨੂੰ ਕਦੇ ਕਦੇ ਉਹਦੇ ਨਾਲ ਜੋੜ ਦਿੰਦੇ, ਕਦੇ ਉਹਦੇ ਨਾਲ, ਅਸੀਂ ਕਿਸੇ ਨੂੰ ਨਹੀਂ ਬਖਸ਼ਦੇ।
ਹੂੰ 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 ਹੂੰ
ਐਮਨੈਸਟੀ ਇੰਟਰਨੈਸ਼ਨਲ ਮੋਦੀ ਸਰਕਾਰ 'ਚ ਜਦੋਂ ਉਹਨਾਂ ਦਾ ਟਿੰਡ ਫੋੜਾ ਚੁਕਾਇਆ ਨਹੀਂ ਸੀ ਇਹਨਾਂ ਨੇ, ਉਹਨਾਂ ਨੇ ਕਸ਼ਮੀਰ ਤੇ ਇੱਕ ਪ੍ਰੋਗਰਾਮ ਰੱਖ ਲਿਆ ਬੰਗਲੌਰ 'ਚ।
ਹੂੰ
ਜਦੋਂ ਐਮਨੈਸਟੀ ਇੰਟਰਨੈਸ਼ਨਲ ਦਾ ਪ੍ਰੋਗਰਾਮ ਹੋ ਰਿਹਾ ਸੀ, ਉਧਰੋਂ ਤਾਂ ਜਿਹੜੇ ਇਹਨਾਂ ਦੇ ਗੁੰਡੇ ਤੇ ਜਿਹੜੇ ਇਹਨਾਂ ਦੇ ਨੇਤਾ, ਉਹਨਾਂ ਨੇ ਲਾਂਗੜ ਖਿੱਚ ਲਈ ਭਾਜਪਾ ਵਾਲਿਆਂ ਨੇ।
ਹੂੰ ਜੀ।
ਉਹ ਵੜੇ ਵੀ ਸੀਗੇ ਜਾ ਕੇ ਉਸ ਪ੍ਰੋਗਰਾਮ 'ਚ, ਉਹ ਕੱਢ ਲਿਓ, ਤੁਹਾਨੂੰ ਉਹ ਫੁਟੇਜ ਵਗੈਰਾ ਮਿਲ ਜਾਣੀ ਆ।
ਹੂੰ
ਅੱਛਾ, ਦੂਸਰੇ ਪਾਸੋਂ ਕਾਂਗਰਸੀ ਵੀ ਭੱਜ ਪਏ, ਪਰਚਾ ਕਟਾਈਏ ਜਾ ਕੇ ਨਾ।
ਹੂੰ ਜੀ।
ਤੇ ਹੈ ਕੀ ਸੀਗਾ ਕਿ ਕਸ਼ਮੀਰ ਦੇ ਮੁੱਦੇ ਤੇ ਗੁਫ਼ਤਗੂ, ਤਾਂ ਉਹੀ ਐਮਨੈਸਟੀ ਫਿਰ ਤੁਹਾਨੂੰ ਪਤਾ ਇਹਨਾਂ ਨੇ ਉਜਾੜ ਦਿੱਤੀ।
ਹੂੰ ਬਿਲਕੁਲ।
ਯਾਨੀ ਸਿਆਸੀ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਜੇ ਕਿਤੇ ਕਿਸੇ ਤੇ ਪਰਚਾ ਹੋਇਆ ਤਾਂ ਉਹਦੀ ਮੁਖਾਲਫਤ ਚੋਂ ਫਾਇਦਾ ਤਾਂ ਉਹਦੇ ਵਿਰੁੱਧ ਧਰਨੇ ਲਾਉਣਗੇ, ਤੇ ਜੇ ਕਰਾਉਣ ਦੇ ਵਿੱਚ ਕਿਤੇ ਫਾਇਦਾ ਦੀਦਾ ਫਿਰ ਇੱਕ ਦੂਜੇ ਨੂੰ ਧੱਕੇ ਦੇ ਕੇ ਉਲਰ ਉਲਰ ਕੇ ਪੈਣਗੇ ਕਿ ਮੈਂ ਪਰਚਾ ਕਟਵਾ ਦਿਆਂ।
ਹੂੰ ਹੂੰ ਮੈਂ ਕਹਾਂ ਮੈਂ ਕਹਾਂ ਜੀ।
ਇਹ ਰਾਜਨੀਤੀ ਹੈ।
ਬਿਲਕੁਲ ਬਿਲਕੁਲ ਜੀ।